ਉਹੀ ਬੰਦਾ ਅੱਜ ਖੜਾ ਲੱਗਦਾ ਆ। ਆਹੀ ਬੰਦਾ ਕੱਲ ਵਾਲਾ। ਕੋਈ ਵੀਡੀਓ ਬਣਾਉਗਾ। ਕੋਈ ਪੜਾਊਗਾ। ਆਹੀ ਨੂੰ ਜਾਣ ਕੇ ਖਿਲਾ ਰਹੇ ਨੇ। ਪਰ ਪੁੱਛੀ ਗਾਦਾ ਹੈ ਕਿ ਸੁਣਾਇਆ ਕਿ ਤੂੰ। ਕਿਹੋੜਾ? ਇੱਥੇ ਭਾਈ ਸਵਾਰੀ ਹੈ ਕੋਈ? ਹਾਂ ਫਿਰ। ਨਹੀਂ ਆ ਦਿੱਤਾ ਨਹੀਂ ਫਿਰ ਤੇਰਾ ਵੀਡੀਓ ਬਣਾਉਣ ਦਾ ਕੀ ਮਤਲਬ ਥੋੜਾ? ਬੰਦ ਕਰ ਗੱਡੀ ਨੂੰ ਕੰਮ ਬੰਦ ਕਰ ਲੈ ਇੱਥੇ ਯਾਰ। ਬੰਦ ਕਰ ਦੇ। ਛੋਟਾ ਤੁਸੀਂ ਕਿਉਂ ਗਲੇਸ਼ ਕਰਾਉਣੀ ਆ ਛੋਟਾ ਸਾਰਾ ਯਾਰ ਵੱਡਾ ਪਟਿਆ ਪਏਗਾ ਛੋਟੀਆਂ ਸਵਾਰੀਆਂ ਨਾ ਛੋਟਾ ਰੋਜ਼ ਦਾ ਕੰਮ ਵੀ ਤੁਸੀਂ ਚੜਿਓ ਕੱਲ ਨਹੀਂ ਕੱਲ ਤੁਸੀਂ ਕੱਲ ਚੜਿਓ ਇੱਥੋਂ ਥੋੜਾ ਚੜ ਲੈਣਾ ਥੋੜਾ ਮਤਲਬ ਨਹੀਂ ਯਾਰ ਬੰਦ ਖੜੀ ਇਹਨਾਂ ਦੇ ਕੋਈ ਚੱਕਰ ਨਹੀਂਗਾ ਹਾਂ ਛੋਟਾ ਕੋਈ ਚੜਨ ਲਾ ਹੈਗਾ ਇੱਥੇ ਛੋਟਾ ਕੋਈ ਚੜਨ ਲਾ ਹੈਗਾ ਇੱਥੇ ਮੇਰੀ ਗੱਲ ਸੁਣੀ ਸਾਡਾ ਤਾਂ ਤੇਰਾ ਵੀਡੀਓ ਬਣਾਉਣ ਦਾ ਕੀ ਮਤਲਬ ਹੈ ਤੂੰ ਤਾਂ ਫੋਨ ਕਰ ਤਾਂ ਚੱਲ ਛੜਕ ਛੜਕ ਨੂੰ ਕਰ ਦੇਣਾ ਫੋਨ ਛੜਕ ਦੇ ਟੋਏ ਭਰ ਲਉਂ ਸੀ ਮਾੜੀ ਮੋਢੇ ਆ ਵੀ ਮੈਂ ਹੱਥ ਦਿੱਤਾ ਤੈਨੂੰ ਨਹੀਂ ਨਹੀਂ ਜੂ ਟੋਏ ਭਰ ਲਉਂ ਫਿਰ ਪਿੰਡ ਵਾਲੇ ਯਾਰ ਪਿੰਡ ਵਾਲੇ ਸਾਡੀ ਸਵਾਰੀ ਵੱਡੇ ਚੂ ਟੋਏ ਭਰ ਲਉਂ ਪਿੰਡ ਵਾਲੇ ਵੀਰ ਮੜ ਕੇ ਆ ਛੋਟੀਆਂ ਮਹਿਤਾ ਕਰਦੇ ਟੋਏ ਭਰ ਲਉ ਪਿੰਡ ਵਾਲੇ ਯਾਰ ਕੀ ਭਰ ਲਈ ਟੋਏ ਪਿੰਡ ਵਾਲੇ ਭਰ ਲਉ ਯਾਰ 3 ਮਿੰਟ ਪਿੰਡ ਵਾਲੇ ਕੱਲੇ ਨਹੀਂ ਅਸੀਂ ਸੋਨੂੰ ਕਹਿੰਦੇ ਪਿੰਡ ਵਾਲੇ ਟੋਏ ਭਰ ਲਉ ਯਾਰ ਜਰ ਜਮਾ ਅਸੀਂ ਸਾਰੇ ਏਡ ਕਰਦੇ ਨਾ ਸਾਰੀ ਸਵਾਰੀ ਢੁੜੀ ਚੱਕ ਕੇ ਲੈ ਆਨੇ ਅਸੀਂ ਤੂੰ ਯਾਰ ਤੂੰ ਟੋਈ ਵੀ ਦੇਖ ਲੈ ਸਾਡਾ ਸਾਰਾ ਰੋਡ ਖਰਾਬ ਹੋ ਰਿਹਾ ਯਾਰ ਸਰਕਾਰ ਨੂੰ ਤੁਸੀਂ ਬਣਵਾ ਲਈ ਸਕਦੇ ਐ ਐਮਐਲਏ ਨੂੰ ਫੋਨ ਕਰਦੇਗਾ ਉਹ ਸੜਕ ਬਣਾ ਦੇ ਸੜਕ ਕਿੱਥੋਂ ਬਣਾ ਦੇ ਪੱਲੇ ਬਣਾ ਦੀਏ ਸੀ ਕੋਈ ਯੋਜਨਾ ਸੀ ਨੋਕੀ ਕਰਕੇ ਏਰੀਏ ਅੱਡੇ 'ਚ ਰੋਕਾਂਗੇ ਮੈਂ ਬਸ ਤੂੰ ਬੇਫਿਕਰ ਕਿਹਾ ਤੁਹਾਨੂੰ ਵੀ ਮੈਨੂੰ ਤੂੰ ਸਾਡੇ ਨਾਲ ਚੱਲ ਕੇ ਦੇਖ ਅੱਡੀ ਟਾਈਮ ਤੇ ਕਿੰਨਾ ਲੱਗਦੀ ਐ ਉਹ ਕਹਿੰਦੇ ਉਹ ਅੱਡੇ 'ਤੇ ਆ ਜਾਓ ਕਹਿੰਦੇ ਉੱਥੇ ਰੋਕੀ ਕੱਲ ਉੱਥੇ ਉਹਨਾਂ ਨੇ ਟਰੈਲੀ ਬੈਗ ਲਈ ਠੀਕ ਐ ਜੇ ਤੂੰ ਐਕਸੀਡੈਂਟ ਹੋ ਜਾਦਾ ਫੇਰ ਫੇਰ ਰੋਕੀ ਰਗਵਾਈ ਤੁਸੀਂ ਫੇਰ ਹੀ ਐ ਯਾਰ ਬਾਬੇ ਸਾਰਾ ਰੋਡ ਪੱਟਿਆ ਨਾ ਤੈਨੂੰ ਪਤਾ ਨਾ ਜਾਫਰ ਯਾਰ ਤੁਸੀਂ ਵੀ ਲੈ ਕੇ ਤੁਸੀਂ ਵੀ ਲੈ ਕੇ ਨਹੀਂ ਰਸ ਯਾਰ ਕਿਉਂ ਜੀ ਲਿਆਦੇ ਕਿ ਨਹੀਂ ਲਿਆਦੇਗੇ ਜਾਂ ਤੁਹਾਡਾ ਸਾਰਾ ਪਿੰਡ ਕਰੇ ਬਸ ਰੋਕਦੇ ਨਹੀਂ ਇਹ ਨਹੀਂ ਨਹੀਂ ਫਿਰ ਸਾਡੀ ਗੱਡੀ ਚ ਲੈਣ ਲੱਗੀ ਹੁੰਦੀ ਫਿਰ ਵੀ ਲੈ ਕੇ ਜਾਣੇਗੇ ਲੈਣ ਲੱਗੀ ਹੋਈ ਗੱਡੀ ਦੇ ਵਿੱਚ ਤੇ ਫਿਰ ਗਲਤ ਗੱਲ ਕਰਨੀ ਤਾਂ ਮਾੜੀ ਗੱਲ ਹੈ ਨਾ ਫਿਰ ਬਿਨਾ ਮਤਲਬ ਫੋਨ ਕਰਨਾ ਤੁਸੀਂ ਡਰਾ ਆ ਜਾਂ ਮੇਨ ਮੰਨ ਨੂੰ ਫਿਰ ਉਹੀ ਗੱਲ ਕਰਦੇ ਨਾ